ਫਿਰ ਸਾਢੇ ਕੁ ਅੱਠ ਦੇ ਕਰੀਬ ਜਾ ਕੇ ਅਸੀਂ ਕੰਪਲੇਂਟ ਕੀਤੀ ਸੀ ਜੀ ਪੁਲਿਸ 'ਚ, ਹਾਂਜੀ।
ਪੁਲਿਸ ਨੂੰ?
ਫਿਰ ਉਹਨਾਂ ਨੇ ਕੋਈ ਲੋਕੇਸ਼ਨ ਚੈੱਕ ਕਰਕੇ ਜਾਂ ਟਰੈਕਿੰਗ ਕਰਕੇ ਫੋਨ ਦੀ, ਉਹ ਕਹਿੰਦੇ ਜੀ ਤਾਂ ਬਲਾਚੌਰ ਉੱਥੇ ਫੋਨ ਪਿਆ ਆ। ਪੁਲਿਸ ਵਾਲੇ ਗਏ, ਫਿਰ ਉੱਥੇ ਗੱਡੀ ਵੀ ਉੱਥੇ ਹੀ ਸੀ, ਤਾਂ ਬੋਡੀ ਸੀ ਉਹਨਾਂ ਦੀ ਵਿੱਚ ਪਈ।
ਨਵਾਂ ਸ਼ਹਿਰ ਅਤੇ ਵਪਾਰਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਵੀ ਸੋਬਤੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਦੇ ਅਨੁਸਾਰ ਇੱਕ ਕੰਮ ਕਰਨ ਵਾਲੀ ਮਹਿਲਾ ਨੂੰ ਰੋਜ਼ਾਨਾ ਘਰ ਵਿੱਚ ਕੰਮ ਕਰਨ ਲਈ ਲੈਣ ਜਾਂਦੇ ਸਨ, ਲੇਕਿਨ ਕੱਲ ਮਹਿਲਾ ਦੇ ਘਰ ਉਸ ਨੂੰ ਲੈਣ ਲਈ ਗਏ ਤਾਂ ਉਸ ਮਹਿਲਾ ਦੇ ਘਰ ਵੀ ਨਹੀਂ ਪਹੁੰਚੇ ਤੇ ਰਵੀ ਸੋਬਤੀ ਗਾਇਬ ਹੋ ਗਏ। ਜਦੋਂ ਪਰਿਵਾਰ ਵਾਲਿਆਂ ਨੇ ਪੁਲਿਸ ਨਾਲ ਸੰਪਰਕ ਕੀਤਾ ਤਾਂ ਜਦੋਂ ਉਹਨਾਂ ਦੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਲੋਕੇਸ਼ਨ ਬਲਾਚੌਰ ਵਿੱਚ ਮਿਲੀ ਅਤੇ ਜਦੋਂ ਉਸ ਜਗ੍ਹਾ ਤੇ ਪਹੁੰਚ ਕੇ ਵੇਖਿਆ ਤਾਂ ਉਹਨਾਂ ਦੀ ਲਾਸ਼ ਉਹਨਾਂ ਦੀ ਕਾਰ ਵਿੱਚ ਮਿਲੀ। ਮਿਲੀ ਜਾਣਕਾਰੀ ਅਨੁਸਾਰ ਇਹ ਹੱਤਿਆ ਬਹੁਤ ਹੀ ਬੁਰੇ ਤਰੀਕੇ ਨਾਲ ਕੀਤੀ ਗਈ ਹੈ, ਫਿਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਲਾਸ਼ ਕਾਰ ਵਿੱਚ ਮਿਲੀ ਹੈ ਤੇ ਉਹਨਾਂ ਦੀ ਲਾਸ਼ ਨੂੰ ਸਿਵਲ ਹਸਪਤਾਲ ਬਲਾਚੌਰ ਵਿਖੇ ਲਿਜਾਇਆ ਗਿਆ। ਪੁਲਿਸ ਨੇ ਇਸ ਕੇਸ- ਕੇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੂਰੀ ਜਾਣਕਾਰੀ ਪੁਲਿਸ ਜਾਂਚ ਦੇ ਬਾਅਦ ਹੀ ਸਾਹਮਣੇ ਆਵੇਗੀ।
ਸੰਜੇ ਸੋਬਤੀ ਹੈ ਜੀ।
ਹਾਂ, ਕੀ ਕੀ ਹੋਇਆ ਤੁਹਾਡੇ ਚਾਚੇ ਦਾ ਨਾਮ?
ਮੇਰੇ ਚਾਚਾ ਜੀ ਰਵੀ ਸੋਬਤੀ ਜੀ।
ਹੂੰ ਕਿੰਨੀ ਕੁ ਉਮਰ ਉਹਨਾਂ ਦੀ?
ਸੱਤਰ ਕੁ ਸਾਲ ਦੇ ਕਰੀਬ ਹੋ ਗਏ।
ਹਾਂ, ਕੀ ਕੰਮ ਕਰਦੇ?
ਤੇ ਕਰਿਆਨੇ ਦਾ ਹੈਗਾ ਸੀ ਉਹਨਾਂ ਦਾ ਕੰਮ, ਰੇਲਵੇ ਰੋਡ ਤੇ ਨਾ।
ਹਾਂ, ਕੀ ਹੋਇਆ ਉਹਨਾਂ ਦਾ?
ਕੁਛ ਨਹੀਂ, ਸਾਢੇ ਛੇ ਵਜੇ ਸ਼ਾਮ ਨੂੰ ਨਿਕਲੇ ਸੀ ਇੱਥੋਂ ਘਰੋਂ, ਤਾਂ ਬਸ ਫਿਰ ਉਹ ਮੇਡ ਨੂੰ ਲੈਣ ਗਏ ਸੀ ਆਪਣੀ ਨੂੰ।
ਕਿੱਥੋਂ ਲੈਣ ਗਏ ਸੀ?
ਇੱਥੋਂ ਮਹਾਲੋਂ ਪਿੰਡ ਆ ਨਾ ਜੀ, ਉੱਥੋਂ ਲੈਣ ਗਏ ਸੀ। ਪਰ ਫਿਰ ਇੱਕ ਘੰਟੇ ਤੱਕ ਜਦੋਂ ਨਹੀਂ ਵਾਪਸ ਆਏ, ਅਸੀਂ ਫੋਨ ਕੀਤੇ, ਬੈਲ ਜਾ ਰਹੀ ਸੀ ਪਰ ਫੋਨ ਨਹੀਂ ਚੱਕਿਆ ਉਹਨਾਂ ਨੇ। ਕਾਫੀ ਦੇਰ ਫਿਰ ਫੋਨ ਕੀਤਾ ਟਰਾਈ, ਫਿਰ ਸਾਢੇ ਕੁ ਅੱਠ ਦੇ ਕਰੀਬ ਜਾ ਕੇ ਅਸੀਂ ਕੰਪਲੇਂਟ ਕੀਤੀ ਸੀ ਜੀ ਪੁਲਿਸ 'ਚ, ਹਾਂਜੀ।
ਪੁਲਿਸ ਨੂੰ?
ਫਿਰ ਉਹਨਾਂ ਨੇ ਕੋਈ ਲੋਕੇਸ਼ਨ ਚੈੱਕ ਕਰਕੇ ਜਾਂ ਟਰੈਕਿੰਗ ਕਰਕੇ ਫੋਨ ਦੀ, ਉਹ ਕਹਿੰਦੇ ਜੀ ਤਾਂ ਬਲਾਚੌਰ ਉੱਥੇ ਫੋਨ ਪਿਆ ਆ। ਪੁਲਿਸ ਵਾਲੇ ਗਏ, ਫਿਰ ਉੱਥੇ ਗੱਡੀ ਵੀ ਉੱਥੇ ਹੀ ਸੀ, ਤਾਂ ਬੋਡੀ ਸੀ ਉਹਨਾਂ ਦੀ ਵਿੱਚ ਪਈ।
ਹਾਂ, ਗੱਡੀ ਕਿਹੜੀ ਸੀ?
ਆਈ ਟੈਨ ਸੀ।
ਆਈ ਟੈਨ ਕਾਰ?
ਹਾਂਜੀ, ਆਈ ਕਾਰ 'ਚ ਹੀ ਮਿਲੀ ਸੀ।
ਬੋਡੀ ਕਾਰ ਚ ਮਿਲੀ?
ਕੋਈ ਲਾਗ ਡਾਟ ਤਾਂ ਨਹੀਂ ਸੀ ਉਹਨਾਂ ਦੀ ਕਿਸੇ ਨਾਲ ਕਿਸੇ ਨਾਲ ਕੋਈ ਸ਼ੱਕ ਹੋਵੇ
ਨਹੀਂ, ਕੋਈ ਐਸਾ ਤਾਂ ਕੁਛ ਹਜੇ ਤੱਕ ਇੱਦਾਂ ਦੀ ਆਇਆ ਨਹੀਂ ਸੀ।
ਹਰ ਰੋਜ਼ ਮੀਟ ਲਾਉਣ ਜਾਂਦੇ ਸੀ ਹਰ ਰੋਜ਼?
ਹਾਂਜੀ, ਲੈਣ ਜਾਂਦੇ ਸੀ
ਕਿੰਨੀ ਕੁ ਦੇਰ ਤੋਂ ਸੀ ਉਹਨਾਂ ਦੇ ਘਰ?
ਮਹਾਰਾਜ ਸ਼ਾਇਦ ਨਵੀਂ ਹੀ ਰੱਖੀ ਸੀ, ਮਹੀਨਾ ਕੁ ਦੇ ਕਰੀਬ ਹੀ ਹੋਇਆ ਸੀ।
ਹਾਂ, ਕੀ ਕੰਮ ਕਰਦੇ ਸੀ? ਮੇਰੇ ਖਾਣਾ ਬਣਾਉਂਦੇ ਸੀ, ਕੀ ਕਰਦੇ?
ਹਾਂਜੀ, ਖਾਣਾ ਬਣਾਉਂਦੇ ਸੀ।
ਤਾਂ ਹੁਣ ਪੋਸਟਮਾਰਟਮ ਹੋ ਰਿਹਾ?
ਖਾਣਾ।
ਨਹੀਂ, ਘਰ ਦੇ ਵਿੱਚ ਇਕੱਲੇ ਹੀ ਸੀਗੇ ਉਹ?
ਕੌਣ ਜੀ?
ਅ, ਚਾਚਾ ਜੀ ਤੁਹਾਡੇ?
ਨਹੀਂ, ਚਾਚੀ ਸਾਡੇ ਨਾਲ ਹੀ ਰਹਿੰਦੇ ਆ, ਇਕੱਠੇ ਹੀ ਰਹਿੰਦੇ ਆ।
ਨਹੀਂ, ਅ, ਮੇਡ ਰੱਖੀ ਨਾ ਮੈਂ ਕਿਹਾ ਇਸ ਕਰਕੇ।
ਬਟ ਵੈਸੇ ਚਲੋ ਰੱਖੀ ਹੋਈ ਸੀ ਘਰ 'ਚ ਖਾਣਾ ਬਣਾਉਣ ਨੂੰ, ਸਾਫ਼ ਸਫਾਈ ਕਰਨ ਨੂੰ, ਜਿੱਦਾਂ ਵੀ ਕੁਛ।
ਉਮਰ ਕਿੰਨੀ ਜ਼ਿਆਦਾ?
ਹਾਂਜੀ।
ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ।
ਕੋਈ ਕਿਸੇ ਰੰਜਿਸ਼ ਸੀ ਕਿਸੇ ਨਾਲ?
ਨਹੀਂ, ਇਸ ਤਰ੍ਹਾਂ ਦੀ ਤਾਂ ਹਜੇ ਕੋਈ ਨਹੀਂ ਆਇਆ ਜੀ ਸਾਹਮਣੇ ਕੋਈ ਵੀ ਗੱਲ। ਪਤਾ ਨਹੀਂ ਹੁਣ।
ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ ਹਾਂਜੀ, ਮਾਮਲਾ ਤਾਂ ਦਰਜ ਆ, ਪੋਸਟਮਾਰਟਮ ਹੋ ਰਿਹਾ ਹੁਣ, ਪਰ ਦੋ ਢਾਈ ਵਜੇ ਦੇ ਕਰੀਬ ਬੋਡੀ ਮਿਲੂਗੀ।
ਪੋਸਟਮਾਰਟਮ ਹੋ ਰਹੀ ਹੈ।
ਚਾਰ ਵਜੇ ਤੱਕ ਸੰਸਕਾਰ ਦਾ ਟਾਈਮ ਰੱਖਿਆ ਹੈ ਜੀ, ਚਾਰ ਵਜੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ? ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ?
ਇਹ ਤਾਂ ਪਤਾ ਲੱਗਣਾ ਚਾਹੀਦਾ ਸਰ, ਇਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਜਿਹੜਾ ਕੀਤਾ ਗਿਆ ਹੈ।
ਪਤਾ ਲੱਗਿਆ ਕਿ ਜਾ- ਸਾੜਨ ਦੀ ਕੋਸ਼ਿਸ਼ ਵੀ ਕੀਤੀ ਹੈ ਬੋਡੀ ਨੂੰ।
ਹਾਂ, ਥੋੜ੍ਹਾ।
ਤੁਸੀਂ ਬੋਡੀ ਦੇਖੀ?
ਹਾਂਜੀ।
ਤੁਸੀਂ ਬੋਡੀ ਦੇਖੀ?
ਨਹੀਂ, ਮੈਂ ਆਪ ਨਹੀਂ ਦੇਖੀ ਹਲੇ, ਪਰ ਉੱਦਾਂ ਪਤਾ ਲੱਗਾ ਸੀ ਕਿ ਥੋੜ੍ਹਾ ਕੀਤਾ ਗਿਆ, ਥੋੜ੍ਹਾ ਕੋਸ਼ਿਸ਼ ਕਰਨਾ।
ਪੀਓ ਭਾਬੀ, ਪੀਓ। ਨੀਚੇ ਰੱਖ ਦੋ।